ਜੋਗ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਨਾਗਪੁਰ ਵਿੱਚ ਇੱਕ ਕਰਵਾਏ ਸਮਾਗਮ ਦੌਰਾਨ ਬਾਬਾ ਹਰਨਾਮ ਸਿੰਘ ਧੁੰਮਾ, ਜੋ ਆਪਣੇ ਆਪ ਨੂੰ ਦਮਦਮੀ ਟਕਸਾਲ ਮਹਿਤਾ ਦੇ ਮੁਖੀ ਵੀ ਅਖਵਾਉਂਦੇ ਆ, ਸੋ ਉਹਨਾਂ ਵੱਲੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕਰਦਿਆਂ, ਗੁਰਮਰਿਆਦਾ ਦੀ ਭਾਰੀ ਕੁਤਾਹੀ ਕਰਦਿਆਂ ਤੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੀ ਬੈਂਚ ਦੇ ਉੱਤੇ ਲੱਤਾਂ ਲਮਕਾ ਕੇ ਬੈਠੇ ਆ। ਉਹਨਾਂ ਦੇ ਨਾਲ ਉੱਥੋਂ ਦੇ ਮੁੱਖ ਮੰਤਰੀ ਮਹਾਰਾਸ਼ਟਰ ਦੇ ਦਵਿੰਦਰ ਫੜਨਵੀਸ ਅਤੇ ਕੁਝ ਭਾਜਪਾ ਤੇ ਆਰਐਸਐਸ ਦੇ ਆਗੂ ਨਿਤਿਨ ਗਡਕਰੀ ਵਰਗੇ ਵੀ ਬੈਠੇ ਆ। ਬਾਬਾ ਹਰਨਾਮ ਸਿੰਘ ਦਾ ਤਾਂ ਫਰਜ਼ ਬਣਦਾ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਪਾਲਣਾ ਖੁਦ ਵੀ ਕਰਦਾ ਤੇ ਦੂਜਿਆਂ ਨੂੰ ਵੀ ਜਿਹੜਾ ਆ ਉਹ ਕਰਵਾਉਂਦਾ, ਗੁਰਮਰਿਆਦਾ ਦੀ ਤੋਹੀਨ ਨਾ ਹੋਣ ਦਿੰਦਾ। ਪਰ ਅਸੀਂ ਪਿਛਲੇ ਲੰਬੇ ਸਮੇਂ ਤੋਂ ਦੇਖ ਰਹੇ ਹਾਂ ਕਿ ਜਿਹੜੀਆਂ ਗਲਤੀਆਂ ਬਾਬਾ ਹਰਨਾਮ ਸਿੰਘ ਧੁੰਮਾ ਕਰ ਰਿਹਾ ਆ, ਉਹ ਗਲਤੀਆਂ ਕੋਈ ਆਮ ਸਿੱਖ ਵੀ ਕਰਨ ਲੱਗਿਆਂ ਸੌ ਵਾਰ ਜਿਹੜਾ ਆ ਉਹ ਸੋਚਦਾ ਆ, ਪਰ ਬਾਬਾ ਹਰਨਾਮ ਸਿੰਘ ਲਗਾਤਾਰ ਪੰਥ ਵਿਰੁੱਧ ਜਿਹੜਾ ਆ ਉਹ ਭੁਗਤ ਰਹੇ ਆ। ਹਰ ਰੋਜ਼ ਨਵੇਂ ਤੋਂ ਨਵਾਂ ਜਿਹੜਾ ਕੋਈ ਚੰਦ ਚਾੜ੍ਹੀ ਰੱਖਦੇ ਆ, ਕਦੀ ਬਾਦਲਾਂ ਦੀਆਂ ਚੜ੍ਹਦੀ ਕਲਾ ਦੀਆਂ ਅਰਦਾਸਾਂ ਕਰਦੇ ਆ, ਕਦੀ ਪੰਥ ਵਿਰੋਧੀ ਜਮਾਤ ਬੀਜੇਪੀ ਨੂੰ ਸਮਰਥਨ ਦੇ ਦਿੰਦੇ ਆ, ਕਦੀ ਕੁੰਭ ਦੇ ਵਿੱਚ ਨਹਾਉਣ ਚਲੇ ਜਾਂਦੇ ਆ ਅਤੇ ਕੋਈ ਹੋਰ ਅਜਿਹੇ ਪੰਥ ਵਿਰੋਧੀ ਕਾਰਜ ਕਰਦੇ ਆ। ਪਰ ਹੁਣ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦਾ ਉਹਨਾਂ ਨੇ ਤੋਹੀਨ ਕੀਤੀ ਏ, ਸੋ ਇਹ ਕਿਸੇ ਵੀ ਸਿੱਖ ਦੇ, ਦੇ ਲਈ ਬਰਦਾਸ਼ਤਯੋਗ ਨਹੀਂ ਆ। ਸੋ ਕੁਝ ਲੋਕ ਤਾਂ ਪਹਿਲਾਂ ਹੀ ਚਾਹੁੰਦੇ ਸਨ ਕਿ ਗੁਰੂ ਘਰਾਂ ਦੇ ਵਿੱਚ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਕੁਰਸੀਆਂ ਮੇਜ਼ ਲਗਾਏ ਜਾਣ, ਜਿਸ ਦੇ ਖਿਲਾਫ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਮੇਂ-ਸਮੇਂ ਉੱਤੇ ਸਖਤ ਹਦਾਇਤਾਂ ਕੀਤੀਆਂ ਗਈਆਂ ਆ। ਪਰ ਬਾਬਾ ਹਰਨਾਮ ਸਿੰਘ ਧੁੰਮਾ ਨੇ ਖੁਦ ਮੇਜ਼ ਦੇ ਉੱਤੇ ਬੈਠ ਕੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਲੱਤਾਂ ਲਮਕਾ ਕੇ ਉਹਨਾਂ ਲੋਕਾਂ ਨੂੰ ਹੱਲਾਸ਼ੇਰੀ ਦੇ ਦਿੱਤੀ ਏ ਜਿਹੜੇ ਲੋਕ ਪਹਿਲਾਂ ਹੀ ਉੱਥੇ ਗੁਰੂ ਘਰ ਦੀ ਮਰਿਆਦਾ ਨੂੰ ਜਿਹੜਾ ਆ ਠੇਸ ਪਹੁੰਚਾਉਣਾ ਚਾਹੁੰਦੇ ਸੀ। ਸੋ ਅੱਜ ਦਮਦਮੀ ਟਕਸਾਲ ਦੇ ਦੇਸ਼ਾਂ ਵਿਦੇਸ਼ਾਂ ਵਿੱਚ ਜਿੰਨੇ ਵੀ ਵਿਦਿਆਰਥੀ ਵੱਸਦੇ ਆ, ਉਹਨਾਂ ਸਮੂਹ ਵਿਦਿਆਰਥੀਆਂ ਦੇ ਵੱਲੋਂ, ਸਮੂਹ ਗੁਰਸਿੱਖਾਂ ਦੇ ਵੱਲੋਂ ਇੱਕ ਸ੍ਰੀ ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖੀ ਗਈ ਏ, ਜੋ ਅੱਜ ਅਸੀਂ ਬਾਬਾ ਲਹਿਣਾ ਸਿੰਘ ਜੀ, ਭਾਈ ਬਲਵੰਤ ਸਿੰਘ ਜੀ, ਗੋਪਾਲਾ ਦਾਸ, ਰਣਜੀਤ ਸਿੰਘ, ਭਾਈ ਭੁਪਿੰਦਰ ਸਿੰਘ ਸ਼ੇਜੂਨ, ਇਸੇ ਤਰ੍ਹਾਂ ਭਾਈ ਹਰਮਨਦੀਪ ਸਿੰਘ, ਭਾਈ ਗੁਰਦੀਪ ਸਿੰਘ ਲੋਹਾਰਾ ਅਤੇ ਹੋਰ ਗੁਰਸਿੱਖ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੱਕ ਉਹ ਚਿੱਠੀ ਪਹੁੰਚਾਈ ਏ ਤੇ ਉਹਨਾਂ ਨੂੰ ਬੇਨਤੀ ਕੀਤੀ ਏ ਕਿ ਪੰਥਕ ਪਰੰਪਰਾਵਾਂ ਅਨੁਸਾਰ ਬਾਬਾ ਹਰਨਾਮ ਸਿੰਘ ਧੁੰਮਾ ਉੱਤੇ ਇਹ ਕਾਰਵਾਈ ਕੀਤੀ ਜਾਵੇ, ਤਾਂ ਜੋ ਅੱਗੇ ਤੋਂ ਕੋਈ ਵੀ ਅਜਿਹੀ ਪੰਥ ਵਿਰੋਧੀ ਹਰਕਤ ਕਰਨ ਦਾ ਜਿਹੜਾ ਯਤਨ ਆ ਉਹ ਨਾ ਕਰੇ।
ਖਾਲਸਾ ਜੀ, ਤੁਹਾਨੂੰ ਲੱਗਦਾ ਹੀ ਕਾਰਵਾਈ ਹੋਏਗੀ, ਕਿਉਂਕਿ ਉਹ ਤੇ ਮੰਨਦੇ ਨਹੀਂ ਜਥੇਦਾਰ ਸਾਹਿਬ?
ਦੇਖੋ, ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾ ਨੂੰ ਜਿਹੜੀ ਬੇਨਤੀ ਆ ਉਹ ਕੀਤੀ ਆ ਕਿ ਪੰਥਕ ਪਰੰਪਰਾਵਾਂ ਅਨੁਸਾਰ ਜਿਹੜੀ ਕਾਰਵਾਈ ਹੋਵੇ। ਜੇਕਰ ਅੱਜ ਬਾਬਾ ਹਰਨਾਮ ਸਿੰਘ ਧੁੰਮਾ ਉੱਤੇ ਕਾਰਵਾਈ ਨਹੀਂ ਹੋਵੇਗੀ ਤੇ ਤੁਸੀਂ ਦੇਖੋ ਕਿ ਭਵਿੱਖ ਵਿੱਚ ਜਿਹੜੇ ਲੋਕ ਗੁਰੂ ਦੀ ਹਜ਼ੂਰੀ ਵਿੱਚ ਕੁਰਸੀਆਂ ਮੇਜ਼ ਡਾਹੁਣਗੇ, ਫਿਰ ਉਹਨਾਂ ਉੱਤੇ ਵੀ ਜਿਹੜੀ ਕਾਰਵਾਈ ਜੇਕਰ ਨਹੀਂ ਹੁੰਦੀ ਜਾਂ ਕੀਤੀ ਜਾਂਦੀ ਹੈ ਤੇ ਫਿਰ ਕਈ ਉਂਗਲਾਂ ਜਿਹੜੀਆਂ ਉੱਠਣਗੀਆਂ। ਸੋ ਲੋੜ ਆ ਕਿ ਅੱਜ ਬਾਬੇ ਜੀ ਤੇ ਕਾਰਵਾਈ ਕਰਕੇ ਤੇ ਇਹਨੂੰ ਇੱਥੇ ਹੀ ਜਿਹੜੀ ਨੱਥ ਉਹ ਪਾ ਲਈ ਜਾਵੇ।
ਟਕਸਾਲ ਦਾ ਮੁਖੀ ਹੈ,
ਦੇਖੋ, ਆਪਾਂ ਇਸ ਵਾਦ ਵਿਵਾਦ ਵਿੱਚ ਨਾ ਪਈਏ। ਜਿਹੜਾ ਦਮਦ ਦੇਖੋ ਜਿਹੜਾ ਨਹੀਂ ਵੇਖੋ, ਇਹ ਜਿਹੜਾ ਅੱਜ ਵਾਲਾ ਮਸਲਾ ਨਾ, ਮੈਂ ਬੇਨਤੀ ਕਰਾਂ ਤੁਹਾਨੂੰ, ਇਹ ਸਿਰਫ ਤੇ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਸ ਉੱਥੇ ਨਾਗਪੁਰ ਸਮਾਗਮ ਦੇ ਵਿੱਚ ਜਿਹੜੀ ਉਲੰਘਣਾ ਹੋਈ ਹੈ, ਜਿਹੜੀ ਮਰਿਆਦਾ ਦਾ ਘਾਣ ਹੋਇਆ, ਉਸ ਸਬੰਧ ਵਿੱਚ ਹੈ।
ਕਿਉਂਕਿ ਵੇਦਾਂਤੀ ਜੀ ਨੇ ਭਾਈ ਰਾਮ ਸਿੰਘ ਨੂੰ ਦਸਤਾਰ ਦੇਣ ਦੀ ਗੱਲ ਕੀਤੀ ਸੀ।
ਇਹ ਦਮਦਮੀ ਟਕਸਾਲ ਦਾ ਮੁਖੀ ਕੌਣ ਆ, ਮੁਖੀ ਨਹੀਂ ਆ, ਇਹਦੇ ਤੇ ਆਪਾਂ ਬਾਅਦ ਵਿੱਚ ਵੱਖਰੇ ਤੌਰ ਤੇ ਵੀ ਕਿਤੇ ਵਿਚਾਰ ਕਰ ਸਕਦੇ ਹਾਂ।
ਭਾਈ ਸਾਹਿਬ, ਤੁਸੀਂ ਕਿਹਾ ਸੀ ਉਹ ਲੋਗੋ ਯੂਜ਼ ਕਰ ਰਹੇ ਨੇ ਦਮਦੀ ਦਮਦਮੀ ਟਕਸਾਲ ਦਾ, ਠੀਕ ਹੈ?
ਹਾਂ, ਬਿਲਕੁਲ ਬਿਲਕੁਲ। ਦਮਦਮੀ ਵੇਖੋ, ਜੇ ਤਾਂ ਬਾਬਾ ਹਰਨਾਮ ਸਿੰਘ ਇਸ ਲੋਗੋ ਨੂੰ ਨਾ ਵਰਤਦਾ ਹੋਵੇ, ਦਮਦਮੀ ਟਕਸਾਲ ਦੇ ਉਸ ਹੈੱਡਕੁਆਟਰ ਤੇ ਨਾ ਰਹਿੰਦਾ ਹੋਵੇ, ਆਪਣੇ ਤੌਰ ਤਰੀਕੇ ਦੇ ਨਾਲ ਇੱਕ ਸਿੱਖ ਹੁੰਦਿਆਂ ਵੀ ਜੇ ਇਦਾਂ ਦੀਆਂ ਗੱਲਾਂ, ਇਦਾਂ ਦੀਆਂ ਕਾਰਵਾਈਆਂ ਕਰਦਾ, ਤਾਂ ਵੀ ਉਹਦੇ ਤੇ ਕਾਰਵਾਈ ਹੋਣੀ ਆ, ਤਾਂ ਵੀ ਉਹਦੇ ਤੇ ਹੋ ਸਕਦੀ ਆ। ਪਰ ਇਸ ਵੇਲੇ ਦਮਦਮੀ ਟਕਸਾਲ ਸਿੱਖਾਂ ਦੀ ਬਹੁਤ ਵੱਡੀ ਸਰਮੌਰ ਸੰਸਥਾ ਵਾ। ਜਦੋਂ ਉਸ ਪੋਸਟ ਤੇ ਬਹਿ ਕੇ ਕੋਈ ਇਦਾਂ ਕਰੇਗਾ ਤੇ ਇਹ ਬਿਲਕੁਲ ਵੀ ਸਿੱਖ ਕੌਮ ਕਦੀ ਬਰਦਾਸ਼ਤ ਨਹੀਂ ਕਰ ਸਕਦੀ।
ਉਹ ਤੇ ਮੇਰੇ ਹਿਸਾਬ ਨਾਲ ਹਜੇ ਤੱਕ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਵੀ ਨਹੀਂ ਮੰਨਦੇ, ਜਿਹੜੀ ਅਕਾਲ ਤਖਤ ਸਾਹਿਬ ਤੋਂ ਰਹਿਤ ਮਰਿਆਦਾ ਉਹ ਤੇ ਉਹਨਾਂ ਨੂੰ ਵੀ ਨਹੀਂ ਮੰਨਦੇ ਜੀ।
ਪਰ ਇਹ ਪਹਿਲੀ ਵਾਰੀ ਤੇ ਨਹੀਂ ਨਾ ਕਿ ਭਾਈ ਹਰਨਾਮ ਸਿੰਘ ਨੇ ਗੁਰਮਤਿ ਮਰਿਆਦਾ ਦੀ ਉਲੰਘਣਾ ਕੀਤੀ ਹੈ।
ਨਹੀਂ, ਦੇਖੋ, ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੂੰ ਹੁਣ ਮੈਂ ਇਹ ਤੇ ਆਪਣੀ ਆਪਣੀ ਗੱਲ, ਹੁਣ ਮੈਂ ਕਹਾਂ ਮੈਂ ਪ੍ਰਧਾਨ ਮੰਤਰੀ ਨੂੰ ਪ੍ਰਧਾਨ ਮੰਤਰੀ ਨਹੀਂ ਮੰਨਦਾ, ਮੈਂ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਨਹੀਂ ਮੰਨਦਾ, ਮੇਰੇ ਨਾ ਮੰਨਣ ਨਾਲ ਕੀ ਹੋ ਜਾਣਾ? ਸ਼੍ਰੋਮਣੀ ਕਮੇਟੀ ਹੀ ਪਹਿਲੋਂ ਅੰਤਰਿਮ ਕਮੇਟੀ ਵੱਲੋਂ ਹੀ ਜਥੇਦਾਰਾਂ ਨੂੰ ਲਾਇਆ ਜਾਂਦਾ, ਜਿਨ੍ਹਾਂ ਨੂੰ ਬਾਬਾ ਹਰਨਾਮ ਸਿੰਘ ਪਹਿਲੋਂ ਜਥੇਦਾਰ ਮੰਨਦੇ ਰਹੇ ਨੇ, ਗਿਆਨੀ ਹਰਪ੍ਰੀਤ ਸਿੰਘ ਹੋਰ ਜਿਹੜੇ ਪਹਿਲੋਂ ਵੀ ਹੋਏ ਨੇ, ਉਹ ਵੀ ਤੇ ਸ਼੍ਰੋਮਣੀ ਕਮੇਟੀ ਹੀ ਲਾਉਂਦੀ ਸੀ। ਜੇ ਅੱਜ ਬਾਬਾ ਹਰਨਾਮ ਸਿੰਘ ਕੱਲਾ ਜਾਂ ਇੱਕਾ ਦੁੱਕਾ ਨਾਲ ਲੈ ਕੇ ਜੇ ਕਹੀ ਜਾਵੇਗਾ ਵੀ ਮੈਂ ਇਹਨਾਂ ਨੂੰ ਜਥੇਦਾਰ ਨਹੀਂ ਮੰਨਦਾ, ਤੇ ਇੱਥੇ ਜਥੇਦਾਰ ਬੈਠੇ ਕੌਣ ਨੇ? ਇਹਨਾਂ ਦੇ ਕਹਿਣ ਨਾਲ ਕੀ ਫਰਕ ਪੈ ਜਾਣਾ ਵਾ? ਜਿੰਨੀ ਵੀ ਤੇ ਕਾਰਵਾਈ ਉੱਥੇ ਫਸੀਲ ਤੇ ਖਲੋ ਕੇ ਹੋਣੀ ਆ। ਅੱਜ ਜੇ ਅਸੀਂ ਮੰਗ ਪੱਤਰ ਦਿੱਤਾ ਤੇ ਗਿਆਨੀ ਕੁਲਦੀਪ ਸਿੰਘ ਜੀ ਨੂੰ ਹੀ ਦਿੱਤਾ, ਉਹਨਾਂ ਨੇ ਸਾਡਾ ਲਿਆ, ਉਹਨਾਂ ਨੇ ਫਾਈਲ ਵਿੱਚ ਲਾਇਆ ਏ, ਉਹਨਾਂ ਨੇ ਕਾਰਵਾਈ ਕਰਨੀ। ਇਹਨਾਂ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈਣਾ ਵੀ ਇਹ ਮੰਨਦੇ ਕਿ ਨਹੀਂ ਮੰਨਦੇ। ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਲਾਇਆ ਗਿਆ ਤੇ ਉਹੀ ਜਥੇਦਾਰ ਨੇ।